ਸੋ ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਦਾ ਵਲੌਗ ਵੀ ਬਹੁਤ ਵਧੀਆ ਵਾ। ਸੋ ਤੁਸੀਂ ਵਲੌਗ ਦੇ ਨਾਲ ਬਣੇ ਰਹੋ ਐਂਡ ਤੱਕ, ਬਿਲਕੁਲ ਵੀ ਸਕਿਪ ਨਾ ਕਰਿਓ ਵਲੌਗ ਤੇ ਵਾਚ ਕਰਕੇ ਦੇਖਿਓ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸੋ ਆਪਣੀ ਸਟੱਡੀ ਕਰਨ ਤੇ ਇੱਧਰ ਆ ਗਿਆ ਫਤਿਹਵੀਰ ਸਿੰਘ। ਫਤਿਹਵੀਰ ਸਿੰਘ, ਕੀ ਕਰਨ ਆਏ ਹੋ? ਹਾਂਜੀ, ਕੀ ਕਰਨ ਆਇਆ ਵਾਂ? ਦੱਸ ਮੈਨੂੰ। ਇਹ ਅਸੀਂ ਸਬਜ਼ੀ ਬਣਾਉਣ ਲੱਗੇ ਆ ਕਰੇਲਿਆਂ ਦੀ। ਕਰੇਲੇ ਖਾਣੇ ਤੂੰ? ਖਾਣੇ? ਹੂੰ ਕੀ ਹੁੰਦਾ ਹੈ? ਅੱਛਾ, ਤੂੰ ਮੈਨੂੰ ਦੱਸ, ਤੇਰਾ ਨਾਂ ਕੀ ਆ? ਗੰਦਾ ਪੁੱਤ। ਹੈਂ? ਗੰਦਾ ਪੁੱਤ? ਫਤਿਹਵੀਰ ਸਿੰਘ। ਤੇ ਤੇਰੇ ਪਾਪਾ ਦਾ ਨਾਂ ਕੀ ਆ ਫਿਰ?
ਲਖਵਿੰਦਰ।
ਤੇ ਤੇਰੀ ਮੰਮਾ ਦਾ ਨਾਂ ਕੀ ਆ? ਕੀ ਮੰਮਾ ਦਾ ਨਾਂ?
ਮਨਦੀਪ ਕੌਰ।
ਠੀਕ ਆ। ਤੇ ਤਾਈ ਜੀ ਦਾ ਨਾਂ ਕੀ ਆ?
ਬਲਜੀਤ ਕੌਰ।
ਬਲਜੀਤ ਕੌਰ। ਤੇ ਡੈਡੀ ਦਾ ਨਾਂ ਕੀ ਆ?
ਲਖਵਿੰਦਰ।
ਨਾ।
ਬਲ।
ਬਲ ਜਿੰਦਰ। ਕੌਣ ਆ?
ਬਲਜਿੰਦਰ।
ਤੇ ਦੀਦੀ ਦਾ ਨਾਂ ਕੀ ਆ? ਤੇ ਪਾਪਾ ਜੀ ਦਾ ਨਾਂ ਕੀ ਆ?
ਮੰਗਲ ਸਿੰਘ।
ਓ ਵੈਰੀ ਗੁੱਡ। ਤੇ ਭੂਈ ਦਾ ਨਾਂ ਕੀ ਆ?
ਰਾਜ ਕੌਰ।
ਭੂਈ ਦਾ? ਤੇ ਦਾਦੀ ਦਾ ਵਾ। ਭੂਈ ਦਾ ਨਾਂ ਕੀ ਆ? ਹਰਵਿੰਦਰ ਕੌਰ।
ਹਰਵਿੰਦਰ ਕੌਰ।
ਕੀ ਨਾਮ ਆ?
ਹਰਵਿੰਦਰ ਕੌਰ।
ਹਰਵਿੰਦਰ ਕੌਰ। ਤੇ ਹੁਣ ਕਿਹਦਾ ਮੈਂ ਪੁੱਛਾਂ ਤੈਨੂੰ? ਤੇਰੇ ਸਕੂਲ ਦਾ ਨਾਮ ਕੀ ਆ? ਸਕੂਲ ਦਾ
ਨਾਮ?
ਨਾਮ?
ਕੌਰ।
ਹੈਂ?
ਵੜੈਚ ਕੌਰ।
ਵੜੈਚ ਕੋਟ। ਵੜੈਚ ਕੋਟ ਤੇ ਪਿੰਡ ਦਾ ਨਾਮ ਆ। ਸਕੂਲ ਦਾ ਨਾਂ ਕੀ ਆ? ਹਜੇ ਸਕੂਲ ਜਾਂਦਾ ਨਹੀਂ ਨਾ ਤੂੰ?
ਜਾਂਦਾ।
ਸਕੂਲ ਦਾ ਨਾਂ ਪਤਾ ਕੀ ਆ? ਸੰਤ ਕਬੀਰ ਪਬਲਿਕ ਸਕੂਲ। ਬੋਲ, ਬੋਲ, ਸੰਤ ਕਬੀਰ।
ਸੰਤ ਖੂ।
ਨਹੀਂ, ਬੋਲ ਕਬੀਰ ਪਬਲਿਕ ਸਕੂਲ।
ਪਬਲਿਕ ਖੂਲ।
ਖੂਲ। ਅੱਛਾ, ਚੱਲ ਮੈਨੂੰ ABC ਸੁਣਾ ਫਿਰ।
A B C 2 1
ਫੇਰ ਵੇਲਾ ਗਲਤ ਸੁਣਾਈ। 1 2 ਸੁਣਾ।
1 2।
हिंदी में बात। आपका नाम क्या है? ਗੰਦਾ ਪੁੱਤ ਹੈ। ਫਤਿਹਵੀਰ ਸਿੰਘ। ਫਤਿਹ ਬਹੁਤ ਖਰਾਬ ਆ, ਬਹੁਤ ਖਰਾਬ ਆ ਫਤਿਹ।
ਹਿੰਦੀ ਬੋਲ, ਹਿੰਦੀ।
ਚੰਗੀ ਹੁੰਦੀ ਹਿੰਦੀ? ਉਹ ਨਹੀਂ ਚੰਗੀ ਹੁੰਦੀ ਭਰਾਵਾ। ਹਿੰਦੀ ਚੰਗੀ ਹੁੰਦੀ ਆ? ਹੈਂ? ਕਿੰਨਾ ਦਾ ਮੁੰਡਾ ਤੂੰ?
ਮੁੰਡਾ ਕਿੰਨਾ ਦਾ?
ਦੇਖੋ।
ਦੇਖੋ, ਬਾਜੀ ਪਾ ਕੇ ਦੱਸ, ਬਾਜੀ ਪਾ ਕੇ। 1, 2, 3, ਓ ਮਾਈ ਗੋਡ। ਸੋ ਹੁਣ ਆਪਾਂ ਜਾਵਾਂਗੇ ਕਿਚਨ ਦੇ ਵਿੱਚ ਤੇ ਸੋ ਸਬਜ਼ੀ ਆਪਾਂ ਅੱਜ ਬਣਾਵਾਂਗੇ ਕਰੇਲਿਆਂ ਦੀ। ਤੇ ਹਾਂਜੀ,
ਠੀਕ ਹੋ ਗਿਆ।
ਕੀ ਹੋ ਗਿਆ?
ਅੱਛਾ।
ਸਾਹ? ਸਾਹ? ਮੇਰੇ ਸਾਹ ਨੂੰ ਕੀ?
ਤੁਹਾਡਾ ਗਲਾ ਠੀਕ ਹੋ ਗਿਆ?
ਯੈਸ, ਮੇਰਾ ਗਲਾ ਠੀਕ ਹੋ ਗਿਆ। ਹੋ ਗਿਆ ਗਲਾ।
ਠੀਕ ਹੋ ਗਿਆ। ਸਾਰਾ ਦੁੱਧ ਵੀ।
ਫਿਰ ਵਧੀਆ ਗੱਲ। ਸਾਰਾ ਦੁੱਧ ਪੀ ਗਈ?
ਮੇਰੀ ਮਾਤਾ ਵੀ ਹੋਰ ਖਿਲਾ ਦੇ।
ਠੀਕ ਆ। ਆਪਾਂ ਜਿਹੜੇ ਇਹ ਕਰੇਲੇ ਆ, ਇਹ ਪਾਣੀ ਦੇ ਵਿੱਚ ਪਾ ਦਾਂਗੇ। ਇਹ ਨਮਕ ਵਾਲਾ ਪਾਣੀ ਆ। ਫਿਰ ਇਦਾਂ ਪਾਣੀ ਦੇ ਵਿੱਚ ਪਾ ਕੇ ਆਪਾਂ ਨਿਚੋੜ ਕੇ ਤੇ ਬਾਹਰ ਰੱਖ ਦਾਂਗੇ ਤੇ ਫਿਰ ਕੌੜੇ ਨਹੀਂ ਬਣਦੇ, ਬਿਲਕੁਲ ਵਧੀਆ ਬਣਦੇ। ਲੱਭ ਲਾ, ਲੱਭ ਲਾ। ਆਪਾਂ ਇਹਨਾਂ ਨੂੰ ਇੱਦਾਂ ਧੋ ਲਾਂਗੇ। ਇੱਕ ਹੱਥ 'ਚ ਮੇਰੇ ਫੋਨ ਆ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ। ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲਾਂਗੇ ਨਮਕ ਵਾਲੇ ਪਾਣੀ ਨਾਲ। ਸੋ ਜਿਹੜੇ ਇਹਦੇ ਵਿੱਚੋਂ ਜਿਹੜੇ ਬੀਜ ਆ, ਉਹ ਆਪਾਂ ਕੱਢ ਲਾਂਗੇ, ਕਿਉਂਕਿ ਮੈਂ ਜਦੋਂ ਵੀ ਬਣਾਉਣੀ, ਬੀਜ ਕੱਢ ਕੇ ਬਣਾਉਣੀ, ਮੈਨੂੰ ਵੈਸੇ ਪਸੰਦ ਨਹੀਂ ਲੱਗਦੇ, ਟੇਸਟ ਜਿਹਾ ਨਹੀਂ ਮੈਨੂੰ ਵਧੀਆ ਲੱਗਦਾ। ਫਿਰ ਮੈਂ ਜ਼ਿਆਦਾ ਨਹੀਂ ਆਪਾਂ ਕੱਢਣੇ, ਜਿਹੜੇ ਮਤਲਬ ਪੱਕੇ ਪੱਕੇ ਆ ਕੁਝ, ਉਹ ਕੱਢ ਲਾਂਗੇ ਅਸੀਂ। ਸੋ ਪਲੀਜ਼ ਵੀਡੀਓ ਨੂੰ ਜ਼ਰੂਰ ਪਿਆਰ ਕਰਿਆ ਕਰੋ। ਸੋ ਇੱਦਾਂ ਆਪਾਂ ਬੀਜ ਕੱਢ ਲਾਂਗੇ ਵਿੱਚੋਂ। ਸੋ ਸਾਡੀ ਵੀਡੀਓ ਨੂੰ ਜ਼ਰੂਰ ਪਿਆਰ ਦਿਆ ਕਰੋ ਜੀ। ਕਮੈਂਟ ਕੇ ਸਾਥ ਦੇਖੋ। ਸੋ ਹੁਣ ਅਸੀਂ ਇਹਦੇ ਉੱਪਰ ਰੱਖਾਂਗੇ ਕੜਾਹੀ ਤੇ ਇੱਕ ਸਾਈਡ ਤੇ ਆਪਾਂ ਜਿਹੜਾ ਇਹ ਮਸਾਲਾ ਵਾ ਮਿਕਸੀ ਦੇ ਵਿੱਚ ਅਸੀਂ ਗ੍ਰਾਈਂਡ ਕੀਤਾ, ਉਹਨੂੰ ਆਪਾਂ ਕਰਾਂਗੇ, ਭੁੰਨਾਂਗੇ।
ਸੋ ਫਰੈਂਡਸ, ਆਪਾਂ ਹੁਣ ਇੱਥੇ ਇੱਕ ਕੜਾਹੀ ਦੇ ਵਿੱਚ ਪਾਵਾਂਗੇ ਤੇਲ ਤੇ ਇੱਕ ਕੜਾਹੀ ਦੇ ਵਿੱਚ ਆਪਾਂ ਤੇਲ ਘੱਟ ਪਾਵਾਂਗੇ, ਇੱਕ 'ਚ ਜ਼ਿਆਦਾ ਪਾਵਾਂਗੇ ਥੋੜ੍ਹਾ ਜਿਹਾ, ਕਿਉਂਕਿ ਆਪਾਂ ਜਿਹੜਾ ਮਸਾਲਾ ਮਿਕਸੀ ਦੇ ਵਿੱਚ ਗ੍ਰਾਈਂਡ ਕੀਤਾ ਸੀ, ਉਹਨੂੰ ਆਪਾਂ ਭੁੰਨਣਾ ਹੈ ਤੇ ਚੰਗੀ ਤਰ੍ਹਾਂ। ਤੇ ਇੱਕ ਕੜਾਹੀ ਦੇ ਵਿੱਚ ਆਪਾਂ ਤੇਲ ਜ਼ਿਆਦਾ ਇਸ ਕਰਕੇ ਪਾਵਾਂਗੇ ਕਿਉਂਕਿ ਜਿਹੜੇ ਆਪਾਂ ਪਰੋਲ ਤੇ ਕਰੇਲੇ ਮਿਕਸ ਕਰਕੇ ਭਰ ਕੇ ਬਣਾਉਣੇ ਆ, ਉਹਨਾਂ ਨੂੰ ਆਪਾਂ ਫਰਾਈ ਕਰਾਂਗੇ। ਸੋ ਤੁਸੀਂ ਜ਼ਰੂਰ ਟਰਾਈ ਕਰਿਓ, ਬਹੁਤ ਟੇਸਟ ਬਣਦੇ ਆ। ਤੇ ਆਪਾਂ ਇੱਕ ਨਿਊ ਤਰੀਕੇ ਦੇ ਨਾਲ ਹੀ ਬਣਾਵਾਂਗੇ। ਆਪਾਂ ਇਹਨਾਂ ਨੂੰ ਪਹਿਲਾਂ ਫਰਾਈ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲਾ ਪਾਵਾਂਗੇ।
ਕਿਉਂਕਿ ਇਸ ਤਰੀਕੇ ਦੇ ਨਾਲ ਭੁੰਨੀਏ, ਇਸ ਤਰੀਕੇ ਦੇ ਨਾਲ ਫਰਾਈ ਕਰੀਏ ਤੇ ਕਦੀ ਵੀ ਮਸਾਲਾ ਵਗੈਰਾ ਜਿਹੜਾ ਵਾ ਉਹ ਬਾਹਰ ਨਹੀਂ ਨਿਕਲਦਾ ਹੈਗਾ। ਤੇ ਇਹ ਦੇਖੋ ਤੁਸੀਂ ਪਰੋਲ, ਪਰੋਲ ਵੀ ਬਹੁਤ ਟੇਸਟੀ ਬਣਦੇ ਆ ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਜੇ ਤੁਹਾਡੇ ਘਰ ਦੇ ਵਿੱਚ ਤੁਸੀਂ ਲਗਾਏ ਹੋਏ ਆ ਤੇ ਤੁਸੀਂ ਜ਼ਰੂਰ ਬਣਾਇਓ, ਤੇ ਨਹੀਂ ਤੇ ਬਾਜ਼ਾਰੋਂ ਵੀ ਮਿਲ ਜਾਂਦੇ ਆ। ਤੇ ਸੋ ਤੁਸੀਂ ਦੇਖ ਸਕਦੇ ਹੋ, ਤੇ ਇਸ ਟਾਈਮ ਦੇ ਵਿੱਚ ਇਹ ਜਿਹੜੀ ਸਬਜ਼ੀ ਪਰੋਲਾਂ ਦੀ, ਇਹ ਬਹੁਤ ਜ਼ਿਆਦਾ ਮਹਿੰਗੀ ਆ ਸ਼ਹਿਰ ਦੇ ਵਿੱਚ, ਤੇ ਘਰ ਦੇ ਵਿੱਚ ਤੇ ਆਮ ਕਈ ਲੋਕ ਬਹੁਤ ਲਾਉਂਦੇ ਆ, ਅਸੀਂ ਤਾਂ ਵੈਸੇ ਵੀ ਲਾਈਦੇ ਆ। ਤੇ ਤੁਸੀਂ ਦੇਖ ਸਕਦੇ ਹੋ, ਤੇ ਆਪਾਂ ਕਰੇਲੇ ਤੇ ਪਰੋਲ ਮਿਕਸ ਕਰਕੇ ਇਹਨਾਂ ਨੂੰ ਆਪਾਂ ਫਰਾਈ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਤੁਹਾਨੂੰ ਦੱਸਦੇ ਆ। ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਤੇ ਇਹ ਇੱਕ ਕੜਾਹੀ ਦੇ ਵਿੱਚ ਆਪਾਂ ਜਿਹੜਾ ਮਿਕਸਰ ਤਿਆਰ ਕੀਤਾ ਹੋਇਆ ਸੀ, ਪਿਆਜ਼ ਵਗੈਰਾ ਪਾ ਕੇ, ਉਹਨੂੰ ਆਪਾਂ ਉਹਦੇ ਵਿੱਚ ਆਹ ਫਰਾਈ ਕਰ ਲਾਂਗੇ, ਭੁੰਨ ਲਾਂਗੇ। ਤੇ ਚੰਗੀ ਤਰ੍ਹਾਂ ਆਪਾਂ ਜਦੋਂ ਇਹ ਚੰਗੀ ਤਰ੍ਹਾਂ ਐਂ ਭੁੱਜ ਜਾਣਗੇ, ਸਮੈਲ ਨਹੀਂ ਆਊਗੀ ਕੱਚੇਪਨ ਦੀ, ਤੇ ਉਦੋਂ ਆਪਾਂ ਇਸ ਮਸਾਲੇ ਨੂੰ ਨੀਚੇ ਉਤਾਰ ਦਾਂਗੇ ਤੇ ਇਹਦੇ ਵਿੱਚ ਜਿਹੜੇ ਆਪਣੇ ਅਕੋਰਡਿੰਗ ਮਸਾਲੇ ਵਗੈਰਾ ਵਾ, ਉਹ ਆਪਾਂ ਪਾ ਲਾਂਗੇ। ਸੋ ਬਹੁਤ ਟੇਸਟੀ ਸਬਜ਼ੀ ਬਣਦੀ ਹੈ, ਸੋ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਬਾਕੀ ਅੱਜ ਆਪਾਂ ਫਤਿਹਵੀਰ ਦੇ ਨਾਲ ਕੁਝ ਗੱਲਾਂ ਕੀਤੀਆਂ, ਕਿਉਂਕਿ ਛੋਟੇ ਬੱਚਿਆਂ ਦੀਆਂ ਗੱਲਾਂ ਸੁਣਨ ਦਾ ਬਹੁਤ ਮਜ਼ਾ ਆਉਂਦਾ ਵਾ। ਤੇ ਜਦੋਂ ਸਿਆਣੇ ਹੋ ਜਾਂਦੇ ਉਦੋਂ ਤੇ ਚਲੋ ਹੈ ਨਾ ਓਨਾ ਨਹੀਂ ਮਜ਼ਾ ਆਉਂਦਾ, ਪਰ ਜਦੋਂ ਬੱਚੇ ਛੋਟੇ ਹੁੰਦੇ ਆ ਤੇ ਉਹਨਾਂ ਦੀਆਂ ਗੱਲਾਂ ਸੁਣਨ ਦਾ ਬਹੁਤ ਮਜ਼ਾ ਆਉਂਦਾ ਵਾ। ਜਾਣ ਬੁੱਝ ਕੇ ਆਪਾਂ ਬੱਚਿਆਂ ਨੂੰ ਛੇੜਦੇ ਆ, ਤੁਸੀਂ ਆਹ ਗੱਲ ਕਰੋ, ਤੁਸੀਂ ਆਹ ਕਰੋ, ਹੈ ਨਾ। ਤੇ ਸੋ ਫਤਿਹਵੀਰ ਦੇ ਨਾਲ ਅੱਜ ਗੱਲਾਂ ਬਾਤਾਂ ਕੀਤੀਆਂ ਤੇ ਫਿਰ ਮੈਂ ਆ ਗਈ ਸੀ ਕਿਚਨ ਦੇ ਵਿੱਚ। ਤੇ ਉਸ ਤੋਂ ਬਾਅਦ ਮੈਂ ਜਿਹੜੇ ਸਬਜ਼ੀ ਦਾ, ਸ਼ਾਮ ਦੀ ਸਬਜ਼ੀ ਸੀ, ਕਰੇਲੇ ਪਰੋਲ ਮਿਕਸ ਕਰਕੇ ਆਪਾਂ ਫਰਾਈ ਕੀਤੇ। ਉਸ ਤੋਂ ਬਾਅਦ ਆਪਾਂ ਆਪਣੀ ਹਵੇਲੀ ਵੱਲ ਵੀ ਗਏ ਸੀ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ ਤੇ ਬਿਲਕੁਲ ਵੀ ਸਕਿਪ ਨਾ ਕਰਿਓ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਸੋ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਓ ਤੇ ਸਾਡੀ ਇੰਸਟਾਗ੍ਰਾਮ ਆਈਡੀ ਨੂੰ ਵੀ ਫੋਲੋ ਕਰ ਲਿਓ ਤੇ YouTube bio ਦੇ ਵਿੱਚ ਲਿੰਕ ਹੈਗਾ ਹੈ ਤੇ ਤੁਸੀਂ ਜ਼ਰੂਰ ਸਾਡੀ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰ ਲਿਓ ਜੀ। ਤੇ ਸੋ ਸਾਡੇ ਡੇਲੀ ਵਲੋਗ ਇੱਕ ਦਿਨ ਛੱਡ ਕੇ ਆਇਆ ਕਰਨਗੇ, ਸੋ ਤੁਸੀਂ ਜ਼ਰੂਰ ਦੇਖਿਆ ਕਰੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵਲੋਗ ਕਿਵੇਂ ਦੇ ਲੱਗਦੇ ਆ। ਬਾਕੀ ਆਪਣੇ ਅਕੋਰਡਿੰਗ ਜ਼ਰੂਰ ਦੱਸਿਆ ਕਰੋ ਕਿ ਆਪਾਂ ਕਿਸ ਦੇ ਰਿਕਾਰਡਿੰਗ, ਸੌਰੀ, ਅਕੋਰਡਿੰਗ ਵੀਡੀਓ ਲੈ ਕੇ ਆਇਆ ਕਰੀਏ ਤੇ ਆਪਾਂ ਉਸ ਅਕੋਰਡਿੰਗ ਹੀ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਬਸ ਗਰਮੀ ਕੁਛ ਹੋ ਗਈ ਹੈ, ਇਸ ਕਰਕੇ ਵੀਡੀਓ ਬਣਾਉਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ, ਕਿਉਂਕਿ ਕੱਲ੍ਹ ਪਰਸੋਂ ਦੀ ਗਰਮੀ ਬਹੁਤ ਜ਼ਿਆਦਾ ਵਾ। ਤੇ ਪਹਿਲਾਂ ਤਾਂ ਚਲੋ ਲਗਾਤਾਰ ਬਾਰਿਸ਼ ਹੁੰਦੀ ਰਹੀ ਸੀ ਤੇ ਹੁਣ ਗਰਮੀ ਦੇ ਕਰਕੇ, ਆਹ ਦੇਖੋ ਤੁਸੀਂ ਕਰੇਲੇ ਦੇਖੋ ਕਿੰਨੇ ਸੋਹਣੇ ਬਣੇ। ਤੇ ਗਰਮੀ ਦੇ ਕਰਕੇ ਫਿਰ ਸਾਡੇ ਕੋਲੋਂ ਵੀਡੀਓ ਬਣਾਉਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ। ਫਿਰ ਵੀ ਲਾਈਕ ਕਮੈਂਟ ਬਹੁਤ ਘੱਟ ਆਉਂਦੇ ਆ, ਕਿਉਂਕਿ ਸੋਚਣਾ ਚਾਹੀਦਾ ਕਿ ਇੰਨੀ ਮਿਹਨਤ ਕਰਦੇ ਆਪਾਂ ਵੀਡੀਓ ਦੇ ਵਿੱਚ, ਗਰਮੀ ਦੇ ਵਿੱਚ ਐਡਿਟ ਕਰਨੀ, ਬਣਾਉਣੀ ਬਹੁਤ ਔਖਾ ਵਾ। ਤੇ ਸੋ ਪਲੀਜ਼ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਕੋਸ਼ਿਸ਼ ਕਰਿਆ ਕਰੋ ਸਾਡੇ ਲਾਈਵ ਨੂੰ ਵੀ ਰਿਸਪੌਂਸ ਵਧੀਆ ਆਵੇ। ਸੋ ਤੁਸੀਂ ਲਾਈਵ ਦੇ ਵਿੱਚ ਜ਼ਰੂਰ ਆਇਆ ਕਰੋ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਇੱਥੇ ਆਪਾਂ ਮਸਾਲਾ ਜਿਹੜਾ ਵਾ ਉਹ ਹੋ ਗਿਆ ਏ ਰੈਡੀ, ਤੇ ਆਪਾਂ ਮਸਾਲੇ ਵਾਲਾ ਜਿਹੜਾ ਗੈਸ ਆ ਉਹ ਬੰਦ ਕਰ ਦਾਂਗੇ। ਇੱਧਰ ਦੇਖੋ ਤੁਸੀਂ, ਇੱਦਾਂ ਆਪਾਂ ਫਰਾਈ ਕਰ ਲਏ, ਬਹੁਤ ਟੇਸਟੀ ਬਣਦੇ ਆ, ਮੈਨੂੰ ਤਾਂ ਇੱਦਾਂ ਬਹੁਤ ਪਸੰਦ ਆ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਕਿਸ ਤਰੀਕੇ ਦੇ ਨਾਲ ਬਣਾਉਂਦੇ ਨੇ। ਤੇ ਬਾਕੀ ਮੈਂ ਪਿਛਲੀ ਵੀਡੀਓ ਦੇ ਵਿੱਚ ਇਹ ਬੋਲਿਆ ਸੀ ਕਿ ਮੇਰੀਆਂ ਭੈਣਾਂ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਕਿੱਥੋਂ ਬਿਲੋਂਗ ਕਰਦੀਆਂ ਹੋ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਪਰ ਕਿਸੇ ਨੇ ਕਮੈਂਟ ਕਰਕੇ ਨਹੀਂ ਦੱਸਿਆ। ਸੋ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਵੇਂ ਆਪਾਂ ਤੁਹਾਡੇ ਵਲੋਗ ਨੂੰ ਰਿਸਪੌਂਸ ਦਿੰਦੇ ਆ ਵਧੀਆ, ਸੋ ਇਵੇਂ ਹੀ ਰਿਸਪੌਂਸ ਵਧੀਆ ਆਉਣਾ ਚਾਹੀਦਾ ਵਾ, ਤੇ ਕਿਉਂਕਿ ਫੇਰ ਹੀ ਵਧੀਆ ਲੱਗਦਾ। ਸੋ ਇੱਧਰ ਦੇਖੋ, ਹਰਜੋਤ ਆਪਣੀ ਸਟੱਡੀ ਕਰਦਾ ਪਿਆ ਵਾ ਤੇ ਆਪਾਂ ਹੁਣ ਹਵੇਲੀ ਵੱਲ ਜਾ ਰਹੇ ਹਾਂ। ਇੱਧਰ ਮੈਂ ਕੱਪੜੇ ਧੋ ਕੇ ਸੁੱਕਣੇ ਪਾਏ ਸੀ। ਪਹਿਲਾਂ ਤਾਂ ਮੌਸਮ ਥੋੜ੍ਹਾ ਜਿਹਾ ਖਰਾਬ ਸੀ, ਫਿਰ ਧੁੱਪ ਚੜ੍ਹ ਗਈ ਸੀ ਤੇ ਫਿਰ ਮੈਂ ਇੱਧਰ ਸ਼ਾਮ ਨੂੰ ਕੱਪੜੇ ਧੋਤੇ ਸੀ, ਕਿਉਂਕਿ ਸਵੇਰੇ ਬਹੁਤ ਜ਼ਿਆਦਾ ਗਰਮੀ ਸੀ ਤੇ ਇੱਕ ਲਾਈਟ ਨੇ ਬਹੁਤ ਖਰਾਬ ਕੀਤਾ ਸੀ। ਰਾਤ ਸਾਰੀ ਲਾਈਟ ਬੰਦ ਰਹੀ, ਉਹਦੇ ਕਰਕੇ ਫਿਰ ਥੋੜ੍ਹੀ ਮੁਸ਼ਕਿਲ ਹੋ ਗਈ ਸੀ ਸਾਨੂੰ। ਤੇ ਸੋ ਇੱਧਰ ਆਪਾਂ ਹੁਣ ਦੇਖੋ, ਬਾਰਿਸ਼ ਦੇ ਨਾਲ ਇਹ ਪਰੋਲ ਲੱਗੇ ਨੇ, ਬਾਰਿਸ਼ ਦੇ ਨਾਲ ਕਾਫੀ ਘਾਹ ਵਗੈਰਾ ਹੋ ਗਿਆ ਹੈ। ਤੇ ਇੱਧਰ ਸਾਡੇ ਮੌਸਮ ਹੈ ਤਾਂ ਮੌਸਮ ਠੰਡਾ ਹੀ ਹੈ, ਵਿੱਚੋਂ ਧੁੱਪ ਚੜ੍ਹ ਜਾਂਦੀ ਹੈ ਤੇ ਵਿੱਚੋਂ ਹੀ ਮੌਸਮ ਥੋੜ੍ਹਾ ਜਿਹਾ ਬੱਦਲਵਾਈ ਜਿਹੀ ਹੋ ਜਾਂਦੀ ਆ। ਤੇ ਬਾਕੀ ਸਾਉਣ ਦਾ ਮਹੀਨਾ ਨਾ, ਉਹਦੇ ਕਰਕੇ ਸ਼ਾਇਦ ਐਵੇਂ ਦਾ ਮੌਸਮ ਹੋ ਜਾਂਦਾ ਹੈ। ਤੇ ਸੋ ਇੱਧਰ ਮੈਂ ਆਈ ਸੀ ਹਵੇਲੀ, ਤੇ ਤੁਸੀਂ ਦੇਖ ਸਕਦੇ ਹੋ। ਤੇ ਬਾਹਰ ਜਾਣਾ ਬੜਾ ਔਖਾ ਹੈ ਗਰਮੀ ਦੇ ਵਿੱਚ, ਇਸ ਕਰਕੇ ਆਪਾਂ ਕਿਤੇ ਵੀ ਨਹੀਂ ਗਏ ਹੈਗੇ। ਸੋ ਚਲੋ, ਕਿਤੇ ਵੀ ਆਪਾਂ ਜਾਵਾਂਗੇ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ ਵਲੋਗ ਬਣਾ ਕੇ। ਤੇ ਇੱਧਰ ਦੇਖੋ ਤੁਸੀਂ, ਮੈਂ ਆਈ ਸੀ ਇੱਧਰ ਹਵੇਲੀ ਵੱਲ।
ਉਹ ਆਪਾਂ ਤੋੜੇ ਨੇ।
ਸੋ ਤੁਸੀਂ ਵਲੋਗ ਦੇ ਨਾਲ ਬਣੇ ਰਹੋ ਐਂਡ ਤੱਕ ਜੀ, ਤੇ ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਜੇ ਥੋੜ੍ਹੀ ਜਿਹੀ ਵੀ ਵੀਡੀਓ ਮੇਰੀ ਵਧੀਆ ਲੱਗੀ ਹੋਏ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਕਿੱਥੋਂ ਕਿੱਥੋਂ ਦੇਖ ਰਹੀਆਂ ਨੇ, ਪਲੀਜ਼ ਆਪਣੇ ਸ਼ਹਿਰ, ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਿਆ ਕਰੋ ਜੀ। ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ।
ਤੇ ਅੱਗੇ ਤੋਂ ਅੱਗੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਤੇ ਇੰਸਟਾਗ੍ਰਾਮ ਆਈਡੀ ਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ, ਮੇਰੀ ਆਈਡੀ ਵੀ ਹੈਗੀ ਆ।
ਬਾਕੀ ਜੀ ਜ਼ਰੂਰ ਪਿਆਰ
ਤੇ ਸੋ ਮਿਲਦੇ ਆਪਾਂ ਤੁਹਾਨੂੰ ਅਗਲੀ ਸੋਹਣੀ ਜੀ ਨੈਕਸਟ ਵੀਡੀਓ ਦੇ ਨਾਲ ਜੀ।
ਇਸ ਕਰਕੇ
ਤੇ ਸੋ ਤੁਸੀਂ ਜ਼ਰੂਰ ਕਮੈਂਟ ਕਰਿਓ ਜੀ
ਸਾਡੀ ਵੀਡੀਓ ਨੂੰ, ਸਾਡੇ ਚੈਨਲ ਨੂੰ, ਤੇ ਤੁਹਾਡੀ ਸਪੋਰਟ ਕਰਕੇ ਹੀ ਆਪਾਂ ਇੱਥੋਂ ਤੱਕ ਪਹੁੰਚੇ। ਸੋ ਨੂੰ ਪਲੀਜ਼ ਦੱਬ ਕੇ ਸਪੋਰਟ ਕਰੋ। ਤੇ ਸੋ ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ ਅੱਜ।
ਸੋ ਮਿਲਦੇ ਆ ਫਰੈਂਡ ਅਗਲੀ ਸੋਹਣੀ ਜੀ ਵਧੀਆ ਜੀ ਵੀਡੀਓ ਦੇ ਨਾਲ। ਸੋ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।